ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਜਿਹੜਾ ਮੈਂ ਵੀਅਰ ਕੀਤਾ ਹੋਇਆ ਸੂਟ, ਇਹ ਸਾਰਾ ਮਸ਼ੀਨ ਵਰਕ ਦਾ ਹੈਗਾ। ਇਸ ਤਰ੍ਹਾਂ ਆਪਾਂ ਬਾਟਮ ਰੱਖੀ ਹੈਗੀ ਇਹਦੇ ਨਾਲ ਕਰੀਮ, ਡਾਰਕ ਕਰੀਮ ਜਿਹਾ ਸ਼ੇਡ ਰੱਖਿਆ, ਲਾਈਟ ਨਹੀਂ ਰੱਖਿਆ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਕਰੇਪ ਦੀ ਬਾਟਮ ਲਗਾਈ ਹੈ, ਨਾਲ ਬਾਂਦਨੀ ਦੇ ਵਿੱਚ ਆਪਾਂ ਜਿਹੜਾ ਹੈਗਾ ਸੂਟ ਹੈਗਾ ਉਹ ਬਾਂਦਨੀ ਦਾ ਲਗਾਇਆ ਹੈਗਾ। ਤੇ ਇਸ ਤਰ੍ਹਾਂ ਦੇਖੋ ਬਾਹਾਂ ਤੇ ਕੰਮ ਆ ਜਾਊਗਾ ਤੇ ਇਦਾਂ ਨੈਕ ਦਾ ਡਿਜ਼ਾਈਨ ਆਊਗਾ ਤੇ ਇਸ ਤਰ੍ਹਾਂ ਬਾਹਾਂ ਤੇ। ਇਸ ਤੋਂ ਪਹਿਲਾਂ ਮੇਰਾ ਹੁਣ ਸੂਟ ਹੈਗਾ ਜਿਹੜਾ 6-7 ਮਹੀਨਿਆਂ ਬਾਅਦ ਰੈਡੀ ਹੋ ਕੇ ਆਇਆ ਹੈਗਾ। ਇਸ ਤੋਂ ਪਹਿਲਾਂ ਮੈਂ ਇਹ ਸੂਟ ਵਰਕ ਕਰਾ ਕੇ ਕਈ ਸੇਲ ਕਰ ਚੁੱਕੀ ਆਂਗੇ। ਜੇ ਤੁਸੀਂ ਆਰਡਰ ਦੇਣਾ ਚਾਹੁੰਦੇ ਹੋਗੇ, ਵਿਦ ਦੁਪੱਟਾ ਤੁਹਾਨੂੰ ਲੈਸ ਵਗੈਰਾ ਦੀ ਫਿਨਿਸ਼ਿੰਗ, 4500 ਇਹਦਾ ਪ੍ਰਾਈਸ ਹੈਗਾ, ਤਾਂ ਤੁਸੀਂ ਆਰਡਰ ਦੇ ਸਕਦੇ ਹੋਗੇ। ਚਲੋ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣਗੇ ਬਰਬਰੀ ਦੇ ਸੂਟ। ਇਹਨਾਂ ਸੂਟਾਂ ਦੇ ਉੱਪਰ ਤੁਸੀਂ ਵਰਕ ਕਰਵਾ ਸਕਦੇ ਹੋ, ਜਿਵੇਂ ਕਿ ਮੈਂ ਪਾਇਆ ਹੋਇਆ, ਇਦਾਂ ਵੀ ਵਰਕ ਹੋ ਜਾਊਗਾ। ਪਲੇਨ ਬਾਟਮ ਲਗਾ ਲਓ ਇਹਨਾਂ ਨਾਲ, ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ। ਸਭ ਤੋਂ ਪਹਿਲਾ ਕਲਰ ਹੈਗਾ ਲਵੈਂਡਰ ਸ਼ੇਡ। ਪ੍ਰਾਈਸ ਰਹੂਗਾ ਜੀ ਕੱਲ੍ਹ ਵਾਲੇ ਸੂਟਾਂ ਨਾਲ ਦਾ ਹੀ ਪ੍ਰਾਈਸ ਹੈਗਾ ਸੇਮ, 2150 ਪ੍ਰਾਈਸ ਰਹੂਗਾ, ਵਿਦ ਸ਼ਿਪਿੰਗ ਰਹੂਗਾ। ਇੱਕ ਲੈਣਾ ਚਾਹੁੰਦੇ ਹੋ, ਦੋ ਲੈਣਾ ਚਾਹੁੰਦੇ ਹੋ, ਜਿੰਨੇ ਵੀ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਲਓ ਜੀ, ਇਹ ਆਪਾਂ ਰਿਪੀਟ ਚੱਕ ਕੇ ਲੈ ਕੇ ਆਏਂਗੇ। ਸਾਰੇ ਸੂਟ ਪਹਿਲਾਂ ਸੀਗੇ ਜਿਹੜੇ ਸੋਲਡ ਹੋ ਗਏ ਸੀਗੇ ਪੀਚ ਸ਼ੇਡ ਦੇ ਵਿੱਚ। ਇਸ ਤਰ੍ਹਾਂ ਇਹਦੇ ਉੱਪਰ ਇੱਕ ਨਾ ਆਪਾਂ ਡਿਜ਼ਾਈਨ ਲੈ ਕੇ ਆਵਾਂਗੇ ਬਰਬਰੀ ਦੇ ਉੱਪਰ, ਘੇਰੇ ਤੇ ਬਾਹਾਂ ਤੇ ਵਰਕ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ। ਉਸ ਤਰ੍ਹਾਂ ਤੁਸੀਂ ਵਰਕ ਵੀ ਕਰਾ ਸਕਦੇ ਹੋਗੇ। ਤੇ ਨੈਕਸਟ ਸ਼ੇਡ ਹੈਗਾ ਜੀ ਪੀਚ, ਪ੍ਰਾਈਸ ਸੇਮ ਰਹੂਗਾ। ਇਸ ਤੋਂ ਬਾਅਦ ਆ ਜਾਊਗਾ ਜੀ ਪਿੰਕ ਕਲਰ ਆ ਜਾਊਗਾ। ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਬਹੁਤ ਜ਼ਿਆਦਾ ਸੋਹਣਾ ਲਾਈਟ weight ਹੈਗਾ ਬਿਲਕੁਲ। ਇਹਦਾ ਪ੍ਰਾਈਸ ਰਹੂਗਾ ਜੀ 2150। ਨੈਕਸਟ ਤੁਸੀਂ ਦੇਖ ਸਕਦੇ ਹੋਗੇ ਦੁਪੱਟਾ ਇਹਦੇ ਨਾਲ ਹੈਗਾ ਜਿਹੜਾ ਤੁਸੀਂ ਬਰਬਰੀ ਦਾ ਵੀ ਰੱਖ ਸਕਦੇ ਹੋਗੇ, ਹੋਰ ਕੋਈ ਵੀ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ ਫੁੱਲ ਪਿਓਰ ਔਰਗੈਂਜ਼ਾ ਦੇ ਵਿੱਚ, ਕੋਈ ਵੀ ਤੁਸੀਂ ਆਪਣੀ ਚੁਆਇਸ ਅਨੁਸਾਰ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲੈ ਸਕਦੇ ਹੋਗੇ। ਇਹਦਾ ਪ੍ਰਾਈਸ ਵੀ ਰਹੂਗਾ ਜੀ 2150, ਵਿਦ ਸ਼ਿਪਿੰਗ ਹੈ। ਸੂਟ ਦਾ ਸਟੱਫ ਫੈਬਰਿਕ ਬਹੁਤ ਜ਼ਿਆਦਾ ਸੋਹਣਾ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵਧੀਆ ਰਿਸਪੌਂਸ ਸੀਗਾ ਭੈਣਾਂ ਦਾ, ਕਿਉਂਕਿ ਡਿਮਾਂਡ ਸੀ ਬਹੁਤ ਜ਼ਿਆਦਾ। ਇਹਦੇ ਨਾਲ ਤੁਹਾਨੂੰ ਆਪਾਂ ਬਾਟਮ ਲਗਾ ਕੇ ਦੇ ਦਾਂਗੇ। ਇਹਦਾ ਮੈਚਿੰਗ ਦਾ ਪ੍ਰਾਈਸ ਰਹੂਗਾ ਜੀ 1850। ਲਓ ਜੀ, ਨੈਕਸਟ ਸੂਟ ਹੈਗਾ ਜੀ ਮੈਚਿੰਗ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਇਹ ਵਾਲਾ। ਲਓ ਜੀ, ਇਸ ਤਰ੍ਹਾਂ ਬਾਟਮ ਰਹੂਗੀ। ਇਹਦਾ ਪ੍ਰਾਈਸ ਰਹੂਗਾ ਜੀ 1850 ਮੈਚਿੰਗ ਦਾ। ਨੈਕਸਟ ਸੂਟ ਆ ਜਾਊਗਾ ਜੀ ਬਲੂ ਸ਼ੇਡ ਦੇ ਵਿੱਚ ਆ ਜਾਊਗਾ। ਲਓ ਜੀ, ਇਹਦਾ ਪ੍ਰਾਈਸ ਵੀ ਰਹੂਗਾ ਜੀ 2150 ਆਲ ਓਵਰ ਸੂਟ।
ਅਗਲਾ ਸੂਟ ਵੀ ਤੁਸੀਂ ਦੇਖ ਸਕਦੇ ਹੋਗੇ, 2150 ਪ੍ਰਾਈਸ ਰਹੂਗਾ ਇਹਦਾ ਵੀ। ਇਹਨਾਂ ਨਾਲ ਤੁਸੀਂ ਮਤਲਬ ਕੰਟਰਾਸਟ ਦੁਪੱਟੇ ਰੱਖ ਸਕਦੇ ਹੋਗੇ ਤਾਂ ਕਿ ਕਾਫੀ ਜ਼ਿਆਦਾ ਸੋਹਣੇ ਲੱਗਣਗੇ ਇਸ ਤਰ੍ਹਾਂ ਦੁਪੱਟੇ ਕੰਟਰਾਸਟ ਦੇ ਵਿੱਚ। ਜੇ ਤੁਸੀਂ ਬੇਸ ਨਾਲ ਦਾ ਦੁਪੱਟਾ ਲੈਣਾ ਚਾਹੁੰਦੇ ਹੋ, ਬੇਸ ਨਾਲ ਦਾ ਵੀ ਲੈ ਸਕਦੇ ਹੋਗੇ ਦੁਪੱਟਾ। ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ, ਉਸ ਤਰ੍ਹਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋਗੇ। ਲਓ ਜੀ, ਇਸ ਤੋਂ ਬਾਅਦ ਜੇ ਕਿਸੇ ਨੂੰ ਸਸਤੇ ਸੂਟ ਚਾਹੀਦੇ ਨੇਗੇ ਤਾਂ ਤੁਸੀਂ ਸਸਤੇ ਲੈ ਸਕਦੇ ਹੋ ਬਰਬਰੀ ਦੇ ਵਿੱਚ। ਇਹਦਾ ਪ੍ਰਾਈਸ ਰਹੂਗਾ ਮੈਚਿੰਗ ਦਾ 1550। ਇਹ ਵਾਲੀ ਰਹੂਗੀ ਜੀ ਸ਼ਰਟ, ਇਸ ਤਰ੍ਹਾਂ ਪਲੇਨ ਬਾਟਮ ਹੈਗੀ ਇਹਦੇ ਨਾਲ। ਲਓ ਜੀ, ਬਲੈਕ ਕਲਰ ਦੇ ਵਿੱਚ ਇਹਦੇ ਨਾਲ ਦੁਪੱਟਾ ਵੀ ਰੈਡੀ ਪਿਆ ਟਾਈ ਐਂਡ ਡਾਈ, ਪਰ ਮੈਂ ਤੁਹਾਨੂੰ ਵਿਦਆਊਟ ਦੁਪੱਟਾ ਦੱਸੂੰਗੀ। 1550 ਪ੍ਰਾਈਸ ਰਹੂਗਾ। ਇਹਦੇ ਵਿੱਚ ਆਪਾਂ ਤਿੰਨ ਕਲਰ ਲੈ ਕੇ ਆਏਂਗੇ। ਪਹਿਲਾ ਹੈਗਾ ਬਲੈਕ ਤੇ ਦੂਜਾ ਹੈਗਾ ਡਾਰਕ ਗ੍ਰੇ। ਲਓ ਜੀ, 1550 ਪ੍ਰਾਈਸ ਹੈ। ਇਸ ਤਰ੍ਹਾਂ ਇਹ ਡਿਜ਼ਾਈਨ ਬਣਾਇਆ। ਤੁਸੀਂ ਇਹਦੇ ਨਾਲ ਮਤਲਬ ਕੰਟਰਾਸਟ ਦੁਪੱਟਾ ਦੇਖੋ, ਇਹਦੇ ਵਿੱਚ ਥੋੜਾ ਜਿਹਾ ਡਾਰਕ ਕਲਰ ਵੀ ਆ ਜਾਊਗਾ ਤੇ ਲਾਈਟ ਵੀ ਆ ਜਾਊਗਾ। ਬੇਸ ਨਾਲ ਦਾ ਵੀ ਰੱਖ ਸਕਦੇ ਹੋ, ਤਿੰਨੋਂ ਕਲਰ ਵੀ ਪਵਾ ਸਕਦੇ ਹੋਗੇ, ਟਾਈ ਐਂਡ ਡਾਈ ਵੀ ਕਰਾ ਸਕਦੇ ਹੋਗੇ, ਜਿਵੇਂ ਵੀ ਕਰਾਉਣਾ ਚਾਹੁੰਦੇ ਹੋ ਉਸ ਤਰ੍ਹਾਂ ਕਰਵਾ ਸਕਦੇ ਹੋ। ਫੈਬਰਿਕ ਦੀ ਕੁਆਲਿਟੀ ਇਹਦੀ ਵੀ ਬਹੁਤ ਜ਼ਿਆਦਾ ਵਧੀਆ ਹੈਗੀ। ਇਹ ਨਹੀਂ ਹੈਗਾ ਵੀ ਇਹ ਵੀ ਥੋੜੀ ਲੋ ਪ੍ਰਾਈਸ ਹੈਗੀ ਵੀ ਇਹ ਸਸਤਾ ਮਟੀਰੀਅਲ ਹੋਊਗਾ, ਇਦਾਂ ਨਹੀਂ ਹੈਗਾ। ਤੇ ਇਹਦੇ ਵਿੱਚ ਅਗਲਾ ਕਲਰ ਆ ਜਾਊਗਾ ਜੀ ਗ੍ਰੀਨ। ਇਸ ਤਰ੍ਹਾਂ 1550 ਪ੍ਰਾਈਸ ਹੈ, ਮੈਚਿੰਗ ਸੂਟ ਰਹੂਗਾ। ਦੇਖੋ, ਬਾਟਮ ਨਾਲ ਦੀਆਂ ਹੀ ਨੇਗੀਆਂ। ਇਸ ਤਰ੍ਹਾਂ ਇਹ ਵਾਲਾ ਸੂਟ ਰਹੂਗਾ। ਨੈਕਸਟ ਸੂਟ ਰਹੂਗਾ ਜੀ, ਆਲ ਓਵਰ ਸੂਟ ਰਹੂਗਾ। ਲਓ ਜੀ, ਠੀਕ ਹੈ ਜੀ। ਇਹਦਾ ਪ੍ਰਾਈਸ ਰਹੂਗਾ ਜੀ 2150 ਵਿਦ ਸ਼ਿਪਿੰਗ। ਤੇ ਇਹ ਆਲ ਓਵਰ ਸੂਟ ਹੈਗਾ। ਹਰ ਇੱਕ ਤਰ੍ਹਾਂ ਦਾ ਅੱਜ ਆਪਾਂ ਉਹ ਦਿਖਾਇਆ ਹੈਗਾ ਤੁਹਾਨੂੰ, ਕਿਉਂਕਿ ਕਈ ਭੈਣਾਂ ਸਸਤੇ ਲੈਣ ਵਾਲੇ ਨੇ, ਕੋਈ ਮੀਡੀਅਮ, ਕੋਈ ਮਤਲਬ ਹਾਈ ਕੁਆਲਿਟੀ, ਜਿੱਦਾਂ ਵੀ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਇਹਦੀ ਆਪਾਂ ਫਰੋਕ ਬਣਾ ਕੇ ਭੇਜੀ ਸੀਗੀ ਬਾਹਰ ਭੈਣ ਹੋਣਾਂ ਨੂੰ, ਬਹੁਤ ਜ਼ਿਆਦਾ ਸੋਹਣੀ ਬਣੀ ਸੀਗੀ। ਗੱਲ ਕਰਨ ਮੇਰੇ ਤੋਂ ਵੀਡੀਓ ਨਹੀਂ ਪਈ, ਨਹੀਂ ਮੈਂ ਤੁਹਾਨੂੰ ਸਟਿਚ ਕੀਤੇ ਸੂਟ, ਮੇਰੀ ਕੋਸ਼ਿਸ਼ ਹੁੰਦੀ ਆ ਵੀ ਮੈਂ ਦਿਖਾਵਾਂ, ਹਨਾ। ਤੇ ਇਹ ਵਾਲਾ ਸੂਟ ਹੈਗਾ ਜਿਹੜਾ, ਇਹਦਾ ਪ੍ਰਾਈਸ ਵੀ ਰਹੂਗਾ 2100 ਪ੍ਰਾਈਸ ਰਹੂਗਾ, 2150। ਨੈਕਸਟ ਮੈਂ ਤੁਹਾਨੂੰ ਦਿਖਾਉਣੀ ਹੈਗੀ ਸੂਟ ਹੈ, ਮੈਚਿੰਗ ਸੂਟ ਹੈਗਾ, 1550 ਦੀ ਰੇਂਜ ਹੈ ਇਹ ਸੂਟ ਦੀ। ਇਸ ਤਰ੍ਹਾਂ ਇਹ ਵਾਲਾ ਡਿਜ਼ਾਈਨ ਰਹੂਗਾ, ਇਦਾਂ ਇਹਦੀ ਬਾਟਮ ਰਹੂਗੀ ਮਸਟਰਡ ਸ਼ੇਡ, ਮਸਟਰਡ ਸ਼ੇਡ ਹੀ ਰਹੂਗਾ ਮਤਲਬ ਸ਼ਰਟ। ਇਹਦੇ ਨੀਚੇ ਜਦੋਂ ਟਾਪਟਾ ਵਗੈਰਾ ਲੱਗ ਗਿਆ, ਇਦਾਂ ਦਾ ਡਾਈ ਹੋ ਕੇ ਬਿਲਕੁਲ ਬਹੁਤ ਸੋਹਣਾ ਕਲਰ ਹੈਗਾ ਜਿਹੜਾ, ਇਸ ਤੋਂ ਵੀ ਸੋਹਣਾ ਕਲਰ ਹੋ ਜਾਣਾਗਾ। ਜੋ ਨੀਚੇ ਕਈ ਵਾਰ ਨਾ ਟਾਪਟਾ ਲਾਈਨਿੰਗ ਲੱਗ ਜਾਂਦੀ ਹੈ, ਬਹੁਤ ਸੋਹਣੀ ਗ੍ਰੇਸ ਆ ਜਾਂਦੀ ਹੁੰਦੀ ਹੈ ਸੂਟ ਦੀ। ਇਹਦਾ ਪ੍ਰਾਈਸ ਵੀ ਰਹੂਗਾ 1550।
ਲਓ ਜੀ, ਇਸ ਤੋਂ ਬਾਅਦ ਇਹ ਵਾਲਾ ਤੁਸੀਂ ਪ੍ਰਿੰਟ ਦੇਖ ਸਕਦੇ ਹੋ, 2150 ਪ੍ਰਾਈਸ ਹੈ ਇਹਦਾ। ਦੁਪੱਟਾ ਤੁਸੀਂ ਸੌਫਟ ਬਰਬਰੀ ਦਾ ਵੀ ਰੱਖ ਸਕਦੇ ਹੋਗੇ, ਦੂਜੀ ਹਾਰਡ ਬਰਬਰੀ ਦਾ ਵੀ ਰੱਖ ਸਕਦੇ ਹੋਗੇ, ਜਿਵੇਂ ਵੀ ਰੱਖਣਾ ਚਾਹੁੰਦੇ ਹੋਗੇ ਰੱਖ ਸਕਦੇ ਹੋਗੇ। ਇਹਦੇ ਵਿੱਚ ਆਪਾਂ ਫੇਰ ਚਾਰ ਕਲਰ ਲੈ ਕੇ, ਚਾਰ ਪਹਿਲਾਂ ਲੈ ਕੇ ਆਏ ਸੀਗੇ, ਚਾਰ ਹੁਣ ਲੈ ਕੇ ਆਏਗੇ। ਕੋਈ ਵੀ ਤੁਹਾਨੂੰ ਪਸੰਦ ਆਉਂਦਾ ਗਾ ਤਾਂ ਤੁਸੀਂ ਆਰਡਰ ਕਰ ਸਕਦੇ ਹੋਗੇ। ਇਹਦੇ ਉੱਪਰ ਤੁਸੀਂ ਪੈਚ ਲਗਾ ਕੇ ਕੰਮ ਕਰਵਾਓ, ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ। ਲਓ ਜੀ, ਪਿੰਕ ਸ਼ੇਡ ਆ ਜਾਊਗਾ, ਸਕਰੀਨਸ਼ਾਟ ਲੈ ਲਿਓ। ਦੇਖੋ ਕਲਰ ਕਿੰਨੇ ਜ਼ਿਆਦਾ ਪਿਆਰੇ ਸ਼ੇਡ ਨੇਗੇ। ਲਵੈਂਡਰ ਆ ਜਾਊਗਾ ਤੇ ਸੀ ਗ੍ਰੀਨ ਆ ਜਾਊਗਾ। ਲਓ ਜੀ, ਚਾਰ ਸ਼ੇਡ ਨੇ ਇਹਦੇ ਵਿੱਚ, ਚਾਰੋਂ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਦੇਖੋ, ਕੋਈ ਵੀ ਤੁਹਾਨੂੰ ਪਸੰਦ ਆਉਂਦਾ ਗਾ ਆਪਣਾ ਆਰਡਰ ਕਰ ਦਿਓ। ਕਿਸੇ ਵੀ ਇੱਕ ਭੈਣ ਨੇ ਲੈਣੇ ਹੁੰਦੇ ਨੇ ਸੇਮ ਸੂਟ ਹਨਾ, ਤਾਂ ਤੁਸੀਂ ਸੇਮ ਵੀ ਲੈ ਸਕਦੇ ਹੋਗੇ। ਜੇ ਤੁਸੀਂ ਅਲੱਗ-ਅਲੱਗ ਲੈਣਾ ਚਾਹੁੰਦੇ ਹੋ, ਅਲੱਗ-ਅਲੱਗ ਵੀ ਲੈ ਸਕਦੇ ਹੋਗੇ। ਤੇ ਲਾਸਟ ਸੂਟ ਹੋਊਗਾ ਜੀ, ਇਹ ਵੀ ਆਲ ਓਵਰ ਮਿਲੂਗਾ ਤੁਹਾਨੂੰ। ਇਹਦੇ ਨਾਲ ਇਦਾਂ ਦਾ ਤੁਸੀਂ ਦੁਪੱਟਾ ਰੱਖ ਸਕਦੇ ਹੋ ਡਾਰਕ ਸ਼ੇਡ ਦੇ ਵਿੱਚ, 2100 ਪ੍ਰਾਈਸ ਰਹੂਗਾ। ਇਹਨਾਂ ਸੂਟਾਂ ਦਾ ਵੀ 2100 ਹੀ ਪ੍ਰਾਈਸ ਰਹੂਗਾ, 2150 ਵਿਦ ਸ਼ਿਪਿੰਗ ਰਹੂਗਾ। ਠੀਕ ਹੈ ਜੀ, ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।